PB Today channel ਦੇਖ ਰਹੇ ਸਾਰੀ ਸੰਗਤ ਨੂੰ ਜੈ ਰਾਜਾ ਸਾਹਿਬ ਦੀ। ਤੇ ਮੈਂ ਅੱਜ ਇਸ ਵੇਲੇ ਵਕਤ ਬੱਸ ਸਟੈਂਡ ਦੇ ਨਾਲ ਹੀ ਇੱਕ ਸਾਡੇ ਰਾਜਾ ਸਾਹਿਬ ਟੈਕਸੀ ਸਟੈਂਡ ਹੈ, ਉੱਥੇ ਖੜ੍ਹਾ ਹਾਂ। ਤੇ ਜਿੱਥੇ ਇੱਥੇ ਮੈਨੂੰ ਪਤਾ ਲੱਗਿਆ ਸੀਗਾ ਕਿ ਅੱਜ ਮਜਾਰਾ ਨੌ ਆਬਾਦ ਵਿਖੇ ਸੁਸ਼ੋਭਿਤ ਜਿਹੜੇ ਸਾਡੇ ਰਸੋਖਾਨਾ ਸਾਹਿਬ ਹੈ, ਧੰਨ ਧੰਨ ਸ਼੍ਰੀ ਜਨਾਬ ਰਾਜਾ ਸਾਹਿਬ ਜੀ ਦਾ ਸਥਾਨ ਹੈ ਬੜਾ ਪਵਿੱਤਰ, ਉੱਥੇ ਜਿਹੜਾ ਸ਼ੁਕਰਾਨਾ ਦਿਵਸ ਮਨਾਇਆ ਜਾ ਰਿਹਾ। ਪ੍ਰਬੰਧਕ ਕਮੇਟੀ ਵੱਲੋਂ ਬੜਾ ਵੱਡੇ ਪੱਧਰ ਤੇ ਜਿਹੜਾ ਸ਼ੁਕਰਾਨਾ ਦਿਵਸ ਰੱਖਿਆ ਗਿਆ ਕਿ ਤੁਸੀਂ ਸਾਰੇ ਜਾਣੀ ਜਾਣੋ ਕਿ ਇੱਥੇ ਜਿਹੜਾ ਇਸ ਸਥਾਨ ਤੇ ਜਿਹੜਾ ਪਿਛਲੇ ਕਈ ਦਿਨਾਂ ਤੋਂ ਇੱਕ ਵਿਵਾਦ ਖੜ੍ਹਾ ਹੋਇਆ ਸੀਗਾ, ਜਿਹੜਾ ਮਹਾਰਾਜ ਨੇ ਆਪ ਹੀ ਬੜਾ ਵਧੀਆ ਢੰਗ ਨਾਲ ਸੰਪੂਰਨ ਕਰ ਲਿਆ। ਸੋ ਉਸੇ ਹੀ ਸ਼ੁਕਰਾਨੇ ਵਜੋਂ ਸਾਡੇ ਸਾਰੇ ਇਲਾਕੇ ਦੀ ਸੰਗਤ ਵੱਲੋਂ ਜਿਹੜੀ ਆ ਸਾਰੇ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਨਾਲ ਜਿਹੜਾ ਪ੍ਰਬੰਧਕਾਂ ਵੱਲੋਂ ਅੱਜ ਸ਼ੁਕਰਾਨਾ ਦਿਵਸ ਮਨਾਇਆ ਜਾ ਰਿਹਾ। ਸੋ ਇਸ ਕਰਕੇ ਜਿਹੜਾ ਬੜਾ ਭਾਰੀ ਉਤਸ਼ਾਹ ਹੈ ਸਾਰੇ ਲੋਕਾਂ ਦੇ ਵਿੱਚ, ਸਾਰੀ ਸੰਗਤ ਦੇ ਵਿੱਚ। ਤੇ ਇਹ ਸਾਡੇ ਡਰਾਈਵਰ ਭਾਈਚਾਰਾ ਜਿੰਨਾ ਵੀ ਇੱਥੇ ਹੈ, ਮੈਨੂੰ ਆਪਣੇ ਸਾਰਾ ਟੈਕਸੀ ਸਟੈਂਡ ਦੇ ਜਿਹੜੇ ਆ ਮੇਰੇ ਵੀਰ ਹੈ, ਜਿਨ੍ਹਾਂ ਵੱਲੋਂ ਇਹ ਸੇਵਾਵਾਂ ਹਰ ਵਕਤ ਨਿਭਾਈਆਂ ਜਾਂਦੀਆਂ, ਜਿੱਥੇ ਜਦੋਂ ਵੀ ਕੋਈ ਰਾਜਾ ਸਾਹਿਬ ਦੀ ਗੱਲ ਹੁੰਦੀ ਹੈ, ਕਿਉਂਕਿ ਇੱਥੇ ਵੀ ਛੋਟਾ ਜਿਹਾ ਸਥਾਨ ਹੈ, ਇਹਨਾਂ ਨੇ ਕਾਫੀ ਸ਼ਿੰਗਾਰ ਕੇ ਰੱਖਿਆ ਹੋਇਆ ਮਹਾਰਾਜ ਦਾ ਸਾਰਾ ਹੀ ਜਿਹੜਾ ਵੀ ਸਥਾਨ ਹੈਗਾ। ਸੋ ਇਹ ਪੂਰੀ ਮਾਨਤਾ ਕਰਦੇ ਆ ਤੇ ਔਰ ਮੈਨੂੰ ਦੱਸਿਆ ਨਹੀਂ ਕਿ ਪੂਰੇ ਪੰਜਾਬ ਦੇ ਵਿੱਚੋਂ ਇਹਨੀ ਰਿਕੁਐਸਟ ਕੀਤੀ ਹੈ ਕਿ ਸਾਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਟੈਕਸੀ ਸਟੈਂਡ ਹੈ, ਸਾਰੀਆਂ ਜਿਹੜੀਆਂ ਗੱਡੀਆਂ ਇਹਨਾਂ ਦੀਆਂ ਵੱਡੀਆਂ ਛੋਟੀਆਂ ਸਾਰੀਆਂ ਅੱਜ ਸੇਵਾ ਦੇ ਵਿੱਚ ਹਾਜ਼ਰ ਹੈ। ਸੋ ਤੁਹਾਨੂੰ ਅਸੀਂ ਉੱਥੇ ਦੇ ਵੀ ਦਰਸ਼ਨ ਕਰਾਵਾਂਗੇ ਤੇ ਨਾਲ ਦੀ ਨਾਲ ਤੁਸੀਂ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਆਓ ਕਰਦੇ ਹਾਂ ਟੈਕਸੀ ਸਟੈਂਡ ਦੇ ਜਿਹੜੇ ਆ ਅਹੁਦੇਦਾਰ, ਉਹਨਾਂ ਨਾਲ ਗੱਲਬਾਤ। ਤੁਹਾਡਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਜੈ ਰਾਜੇ ਦੀ ਜੀ। ਸੋ ਅੱਜ ਔੜ ਤੋਂ ਧੰਨ ਧੰਨ ਰਾਜਾ ਸਾਹਿਬ ਟੈਕਸੀ ਸਟੈਂਡ ਔੜ ਤੋਂ ਜਿੰਨੇ ਵੀ ਆਪਣੇ ਸਾਰੇ ਵੀਰ ਸਾਡੇ ਇੱਥੇ ਖੜ੍ਹੇ ਆ ਜੀ, ਤੇ ਰਾਜਾ ਸਾਹਿਬ ਦੀ ਕਮੇਟੀ ਵੱਲੋਂ ਬੇਨਤੀ ਕੀਤੀ ਗਈ ਸੀ ਵੀ ਜਿੰਨੇ ਵੀ ਜਿਹੜੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਖਾਸ ਤੌਰ ਤੇ ਜਿੰਨੇ ਟੈਕਸੀ ਡਰਾਈਵਰ ਜਿਹੜੇ ਵੀਰ ਹੈ ਜੋ ਟੈਕਸੀ ਦਾ ਕੰਮ ਕਰਦੇ ਆ, ਵੀ ਅੱਜ ਜਿੱਦਾਂ ਮੇਲੇ ਦੇ ਉੱਪਰ ਫ੍ਰੀ ਸੇਵਾ ਕਰਦੇ ਆ ਤੇ ਅੱਜ ਦੇ ਦਿਨ ਵੀ ਸਾਡਾ ਸਾਥ ਦੇਣ। ਸੋ ਉਸੇ ਦੇ ਸੰਬੰਧ ਵਿੱਚ ਜੋ ਧੰਨ ਧੰਨ ਰਾਜਾ ਸਾਹਿਬ ਦੇ ਸ਼ੁਕਰਾਨੇ ਵਜੋਂ ਅਖੰਡ ਪਾਠ ਸਾਹਿਬ ਅੱਜ ਭੋਗ ਪੈਣੇ ਆ। ਸੰਗਤ ਨੂੰ ਲਿਜਾਣ ਅਤੇ ਲਿਆਉਣ ਦੇ ਲਈ ਜੋ ਫ੍ਰੀ ਸੇਵਾ ਆ, ਉਹ ਸਾਡੇ ਵੀਰ ਜਿੱਦਾਂ ਮੇਲੇ 'ਚ ਕਰਦੇ ਆ, ਇਸੇ ਤਰ੍ਹਾਂ ਅੱਜ ਇਹ ਫ੍ਰੀ ਸੇਵਾ ਦੇ 25/1/2026 ਦੀ ਇਹ ਸੇਵਾ ਉਹ ਲੈ ਰਹੇ ਆ ਜੀ। ਤੇ ਅਸੀਂ ਭਾਗਾਂ ਵਾਲੇ ਆ ਜੋ ਸਾਨੂੰ ਇਹ ਸੇਵਾ ਮਿਲੀ ਆ। ਸਾਡੇ ਸਾਰੇ ਵੀਰਾਂ ਦਾ, ਜਿੰਨੇ ਵੀਰ ਆ, ਧੰਨਵਾਦ। ਤੇ ਇਹੀ ਬੇਨਤੀ ਕਰਦੇ ਕਿ ਰਾਜਾ ਸਾਹਿਬ ਜਿੰਨੇ ਵੀ ਟੈਕਸੀ ਲਾਈਨ ਦਾ ਵੀਰ ਕੰਮ ਕਰਦੇ ਆ, ਉਹਨਾਂ ਦੇ ਉੱਪਰ ਮਿਹਰ ਭਰੇ ਹੱਥ ਰੱਖਣ, ਹਰੇਕ ਵੀਰ ਦੇ ਘਰ ਖੁਸ਼ੀਆਂ ਖੇੜੇ ਰਹਿਣ, ਹਰੇਕ ਵੀਰ ਨੂੰ ਕੰਮ ਮਿਲੇ ਜੀ। ਜੈ ਰਾਜੇ ਦੀ।
ਇਹ ਮੈਨੂੰ ਇੱਕ ਹੋਰ ਜਾਣਕਾਰੀ ਦਿਓ ਜੀ, ਪੂਰੇ ਜ਼ਿਲ੍ਹੇ ਵਿੱਚੋਂ ਗੱਡੀਆਂ ਲੱਗ ਰਹੀਆਂ ਫ੍ਰੀ ਜਾਂ ਪੂਰੇ ਪੰਜਾਬ ਤੋਂ?
ਕੱਲਾ ਜ਼ਿਲ੍ਹਾ ਨਹੀਂ ਜੀ, ਅੱਜ ਤਾਂ ਪੂਰੇ ਪੰਜਾਬ ਤੋਂ ਜਿੱਦਾਂ ਖਬਰਾਂ ਆ ਰਹੀਆਂ, ਜਦੋਂ ਰਾਜਾ ਸਾਹਿਬ ਦੇ ਪੇਜ ਦੇ ਉੱਪਰ ਅਸੀਂ ਦੇਖਦੇ ਹਾਂ ਤੇ ਲੁਧਿਆਣੇ ਤੋਂ, ਇੱਧਰ ਜਲੰਧਰ ਤੋਂ, ਹੋਰ ਵੀ ਜਿੰਨੇ ਦੁਆਲੇ ਆ, ਰੋਪੜ, ਗੜ੍ਹਸ਼ੰਕਰ ਹੋ ਗਿਆ, ਸਾਰੇ ਪਾਸਿਓਂ ਗੱਡੀਆਂ ਲੱਗ ਰਹੀਆਂ। ਤੇ ਆਪਣੇ ਜੇ ਨਵਾਂ ਸ਼ਹਿਰ ਜ਼ਿਲ੍ਹਾ ਦੇਖੀਏ, ਇਸ ਵੇਲੇ ਕੋਈ ਕੋਨਾ ਨਹੀਂ ਬਚਿਆ ਜਿੱਥੋਂ ਗੱਡੀ ਨਹੀਂ ਆਉਣੀ। ਇਹ ਜਿੱਦਾਂ ਵੀ ਰਾਜਾ ਸਾਹਿਬ ਦੀ ਕਮੇਟੀ ਵੱਲੋਂ ਜਦੋਂ ਵੀ ਕਦੇ ਸਾਨੂੰ ਗਾਹਾਂ ਵੀ ਕੋਈ ਹੁਕਮ ਹੋਏਗਾ, ਇਸੇ ਤਰ੍ਹਾਂ ਅਸੀਂ ਸੇਵਾ ਕਰਦੇ ਰਹਾਂਗੇ ਜੀ।
ਮੈਂ ਔੜ ਟੈਕਸੀ ਸਟੈਂਡ ਪ੍ਰਧਾਨ ਜੀ, ਨਾਮ ਮੇਰਾ ਸੁਖਵਿੰਦਰ ਸਿੰਘ ਗੋਸਲ। ਜਿਹੜੀ ਅੱਜ ਸੇਵਾ ਚੱਲ ਰਹੀ ਆ, ਇਹ ਰਾਜਾ ਸਾਹਿਬ ਜੀ ਦੇ ਸ਼ੁਕਰਾਨੇ ਵਜੋਂ ਚੱਲ ਰਹੀ ਆ ਜੀ।
ਇਹ ਕਿੱਥੋਂ ਕਿੱਥੇ ਤੱਕ ਚੱਲਣਗੀਆਂ ਗੱਡੀਆਂ?
ਇਹ ਔੜ ਤੋਂ ਜੀ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਤੱਕ ਚੱਲਣਗੀਆਂ ਜੀ।
ਉੱਥੋਂ ਇੱਧਰ ਨੂੰ।
ਵਾਪਸੀ ਤੇ ਵੀ ਅਸੀਂ ਜਿੰਨੀਆਂ ਵੀ ਸੰਗਤ ਹੋਊਗੀ ਵਾਪਸ ਲੈ ਕੇ ਆਵਾਂਗੇ ਜੀ, ਛੱਡ ਕੇ ਵੀ ਆਵਾਂਗੇ।
ਜੈ ਰਾਜਾ ਸਾਹਿਬ, ਰਾਜਾ ਬਲੀ ਰਾਜਾ ਬਲੀ
ਕਰੋ ਭਲੀ, ਕਰੋ ਭਲੀ।